ਅਕੀਆਸ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਗੜੀ ਸਾਹਿਬ ਵਾਪਸ ਆਪਣੇ ਘਰ ਆਏ ਹੈ ਮੈਂ ਇਹਨਾਂ ਨੂੰ ਕਹ ਰਿਹਾ ਸੀ ਮੈਂ ਜਾ ਹੁਣੇ ਭੱਜਣ ਜਾਉਂਦਾ ਤੁਹਾਨੂੰ ਮੇਰੇ ਨਾਲ ਇਹਨਾਂ ਨਾਲ ਬਹੁਤ ਪਿਆਰ ਹੈ ਗੜੀ ਸਾਹਿਬ ਦਾ ਮੇਰਾ ਪੁੱਤ ਨਾ ਪਿਆਰਾ ਹੈ ਇਹਨਾਂ ਨੂੰ ਪੁੱਛੋ ਸਰਕਾਰ ਦੇ ਟਾਈਮ ਕਿਸੇ ਚੀਜ਼ ਵਾਸਤੇ ਨਾ ਕੀਤਾ ਜਦੋਂ ਆਉਂਦੇ ਸੀ ਭਰਾਵਾਂ ਸੀ ਮੇਰੀ ਜਿਹੜੀ ਸਿਆਸਤ ਹੈ ਪਰਿਵਾਰ ਮੰਨੂ ਅਸੀਂ ਸਾਡੀ ਟੀਮ ਵਰਕ ਹੈ ਮੈਂ ਆਪਣੇ ਮੁਖੀ ਦੇ ਮਤਾਨ ਨਹੀਂ ਸਮਝਿਆ ਮੈਂ ਆਪਣੇ ਆਪ ਨੂੰ ਇੱਕ ਟੀਮ ਮੈਂਬਰ ਸਮਝਿਆ ਕਿ ਆਪਾਂ ਸਾਰੇ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ ਸ਼੍ਰੋਮਣੀ ਕਾਲੀ ਦਲ ਇੱਕ ਸੋਚ ਹੈ ਇੱਕ ਔਮ ਦੀ ਆਵਾਜ਼ ਹੈ ਖਾਲਸਾ ਪੰਥ ਦੀ ਫੌਜ ਹੈ ਪੰਜਾਬੀਆਂ ਦੀ ਫੌਜ ਹੈ ਸ਼ਰੂਮ ਵੀ ਇਹ ਕਾਲੀ ਦਲ ਸਰਕਾਰ ਬਣਾਉਣ ਵਾਸਤੇ ਨਹੀਂ ਪੈਦਾ ਹੋਈ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਪੈਦਾ ਹੋਈ ਇੱਕ 103 ਸਾਲ ਪੁਰਾਣੀ ਪਾਰਟੀ ਸਰਕਾਰ ਤਾਂ ਹੋਣੀ ਪਈ ਭਾਈ ਸਾਹਿਬ ਬਣਿਆ 103 ਸਾਲ ਤੱਕ ਤਾਂ ਕਿਸਾਨਾਂ ਦੀ ਲੜਾਈ ਉੰਗਲ ਲਈ ਦੇ ਲਈ ਸਾਰੀ ਲੜਾਈਆਂ ਵਿੱਚ ਅਕਾਲੀ ਦਲ ਹੀ ਰਿਹਾ ਸਾਰੀ ਲੜਾਈਆਂ ਵਿੱਚ ਅਕਾਲੀ ਦਲ ਨੇ ਇਸ ਕਰਕੇ ਆ ਜਿਹੜੀਆਂ ਪਾਰਟੀਆਂ ਦੂਜੀਆਂ ਆ ਇਕੱਲੇ ਰਾਜ ਕਰਨ ਵਾਸਤੇ ਹੁੰਦੀਆਂ ਅਕਾਲੀ ਦਲ ਦੀ ਸੇਵਾ ਕਰਨ ਵਾਸਤੇ ਹੁੰਦੀਆਂ ਤੁਸੀਂ ਇਸੇ 50 ਸਾਲ ਦਾ ਇਤਿਹਾਸ ਦੇਖ ਲਓ ਜਿਆਦਾ ਤੂ ਜਾਣ ਦੀ ਲੋੜ ਨਹੀਂ 20 ਸਾਲ ਬਾਦਸਾ ਮੁੱਖ ਮੰਤਰੀ ਨੇ 10 ਪਾਰਾ ਸਾਲ ਸੈਂਟਰ ਰਾਜ ਗਿਆ ਅੱਤਵਾਦੀ ਟਾਈਮ 10 ਸਾਲ ਕੈਪਟਨ ਰਿਹਾ ਆ 2-3 ਸਾਲ ਹੋਣਾ ਝਾੜੂ ਵਾਲੇ ਤੁਰੇ ਫਿਰਦੇ ਆ ਮੈਂ ਤੁਹਾਨੂੰ ਇਹਨਾ ਦੱਸਣਾ ਚਾਹੁੰਦਾ ਤੁਸੀਂ ਆਪਣੇ ਇਥੋਂ ਪੰਜਾਬ ਦੇ ਕਿਤੇ ਵੀ ਚਲੇ ਜਾਓ ਜੇ ਯੂਬਲ ਦੇਖੋਗੇ ਉਹ ਕਨੈਕਸ਼ਨ ਕਾਲੀ ਕਰਨੇ ਦਿੱਤਾ ਜਿਉਂਦੇ ਬਿਜਲੀ ਕਾਲੀ ਕਰਨੇ ਦਿੱਤੀ ਹੈ ਜੇ ਪੁਰ ਦੇਖੋਗੇ ਪੜਾਏ ਕਾਲੀ ਦਲ ਨੇ ਜੇ ਸਕੂਲ ਦੇਖੋਗੇ ਪੜਾਇਆ ਕਾਲੀ ਦਲ ਨੇ ਜੇ ਸੜਕਾਂ ਦੇਖੋਗੇ ਪੜਾਈ ਕਾਲੀ ਦਲ ਨੇ 에어ਪੋਰਟ ਦੇਖੋਗੇ ਪੜਾਈ ਕਾਲੀ ਦਲ ਨੇ ਇੱਕ ਵੀ ਨਿਸ਼ਾਨੀ ਤੁਸੀਂ ਤਾਂ ਜਾਣਦੇ ਹੋ ਪੰਜ ਦਸਨ ਕੈਪਟਨ ਅਮਰਿੰਦਰ ਸਿੰਘ ਰਿਹਾ ਮੁੱਖ ਮੰਤਰੀ ਕਿੰਨੀ ਵਾਰ ਤੁਹਾਡੇ ਇੱਥੇ ਆਏ ਇੱਕ ਪੰਜਾਬ ਦੀ ਇੱਕ ਨਿਸ਼ਾਨੀ ਦੱਸ ਦਿਓ ਨਹੀਂ ਉਹ ਤਾਂ ਕੱਲੀ ਰਾਜ ਕਰਨ ਵਾਸਤੇ ਹੁੰਦੇ ਹੈ ਮੁੱਖ ਮੰਤਰੀ ਬਾਦਿਓ ਪੰਜ ਸਾਲ ਫਾਰਮਾ ਮੁਸਾਜ ਰਹਿ ਗਏ ਇੰਦੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਦੇ ਇੱਕ ਮਨ ਨਾਲ ਹਰ ਪਿੰਡ ਚ ਜਾਂਦੇ ਸੀ ਸੰਗਤ ਦਰਸ਼ਨ ਕਰਦੇ ਥੋੜੇ ਚ ਬਹਿੰਦੇ ਸੀ ਥੋੜੀਆਂ ਤਕਲੀਫਾਂ ਜਾਣਦੇ ਸੀ ਨਾਦਰ ਹੱਲ ਕਰਦੇ ਸੀ ਜਨਤਾ ਦੀ ਸਰਕਾਰ ਸੀ ਗਰੀਬ ਕਿਸਾਨ ਮਜ਼ਦੂਰ ਦੀ ਵਪਾਰੀ ਦੀ ਸਰਕਾਰ ਸੀ ਐ ਲੱਗਦਾ ਜੀ ਸਾਡਾ ਮੁੱਖ ਮੰਤਰੀ ਹੈ ਸਾਡੀ ਸਰਕਾਰ ਹੈ ਅਕਾਲੀ ਦਲ ਕਾਂਗਰਸ ਦਾ ਆ ਜਾਏ ਨਾ ਅਕਲ ਜੀ ਮੈਂ ਗਰੇਜਾ ਦਾ ਰਾਜ ਹੁਣ ਵੀ ਦੇਖੋ ਆ ਜਿਹੜੀ ਲੜਾਈ ਹੈ ਥੋੜੀ ਹੋਂਦ ਦੀ ਲੜਾਈ ਹੈ ਇੱਕ ਪਾਸੇ ਥੋੜੀ ਆਪਣੀ ਖੇਤਰੀ ਪਾਰਟੀ ਹੈ ਦੂਜੇ ਪਾਸੇ ਆ ਦਿੱਲੀ ਵਾਲੀਆਂ ਮੈਂ ਸਾਰਾ ਕੁਛ ਨਾ ਛੋੜਿਆ ਆ ਦਿੱਲੀ ਵਾਲੀਆਂ ਪਾਰਟੀਆਂ ਕਿ ਤੁਹਾਡਾ ਤੁਹਾਡੀ ਲੜਾਈ ਲੜਨੀ ਆ ਉਹ ਤਾਂ ਆਪਣੇ ਨੂੰ ਦੇਖਦੀਆਂ ਸਾਨੂੰ ਐਮਪੀ ਚਾਹੀਦੇ ਐ ਇਹਨਾਂ ਦੇ ਜਿਹੜੇ ਐਮਪੀ ਜਿੱਤ ਕੇ ਜਾਂਦੇ ਆ ਸਿਰ ਬੋਲਦੇ ਵੀ ਪੰਜਾਬ ਦੇ ਹੱਕ 'ਚ ਨਹੀਂ ਉਹ ਦੇਖਦੇ ਆ ਕਿ ਸਿੱਕੀ ਸੋਨੀਏ ਗਾਂਜੀ ਕਿਵੇਂ ਖੁਸ਼ ਹੋਊਗੀ ਰਾਹੁਲ ਗਾਂਧੀ ਕਿਵੇਂ ਖੁਸ਼ ਹੋਊਗਾ ਮੋਦੀ ਸਾਹਿਬ ਕਿਵੇਂ ਖੁਸ਼ ਹੋਗੇ ਉਸ ਹਾਵਨਾ ਤੋਂ ਦੋਦੇ ਆ ਇਸ ਕਰਕੇ ਮੈਂ ਅੱਜ ਜ਼ਿਆਦਾ ਸਮਾਂ ਨਹੀਂ ਲੈਣਾ ਚਾਹਦਾ ਕਿਉਂਕਿ ਮੈਂ ਕੁਰਕਸ਼ੇ ਤੇ ਜਾਣਾ ਉੱਥੇ ਆਪਣਾ ਹਰਿਆਣਾ ਦੇ ਸੰਜੋਤਾ ਇੰਡੀਅਨ ਨੈਸ਼ਨਲ ਲੋਕਤਾ ਲਾਇਆ ਉਹ ਵੀ ਖੇਤਰੀ ਪਾਰਟੀ ਹੈ ਮੈਂ ਇਹ ਕਿੰਨਾ ਦੱਸ ਦਿੰਦਾ ਜੇ ਦੇਸ਼ ਦੇ ਵਿੱਚ ਬਚਾਉਣਾ ਹੈ ਆਪਾਂ ਨੂੰ ਖੇਤਰੀਆਂ ਪਾਰਟੀਆਂ ਸੂਬੇ ਦੀ ਤਕਨੀਆਂ ਕਰਨੀਆਂ ਪੈਣੀਆਂ ਉਹ ਹੀ ਆਵਾਜ਼ ਬਣਦੀ ਹੈ ਆਪਣੇ ਖੇਤਰ ਦੀ ਆਵਾਜ਼ ਆ ਰਹੀ ਹੈ ਖੇਤਰੀ ਪਾਰਟੀ ਕਰਨਾ ਜੁੜਾ ਤੇ ਮੈਂ ਤੁਹਾਨੂੰ ਪੰਜਾਬੀਆਂ ਨੂੰ ਅਖੀਰ ਦੀ ਚੀਜ਼ ਕਾ ਲਿਖਣਾ ਚਾਹਾਂ। ਦੇਖੋ ਨੈਸ਼ਨਲ ਪਾਰਟੀਆਂ ਨੇ پوری ਕਿਸਾਨ ਧਰਨਾ ਦੇ ਰਹੀ। ਜਾਣਾ ਚਾਹੁੰਦੇ ਜਿੱਦਲੀ ਬਾਰਡਰ ਸੀਲ ਕਰਤੇ। ਬੀਜੇਪੀ ਸੈਂਟਰ ਦੀ ਸਰਕਾਰ ਸੀ ਝਾੜੂ ਵਾਲਿਆਂ ਦੀ ਪੰਜਾਬ ਸੀ। ਦੋਨੋਂ ਰਲ ਕੇ ਬਾਰਡਰ ਸੀਲ ਕਰਤੇ। ਤੁਹਾਨੂੰ ਜਾਣ ਨਹੀਂ ਦਿੱਤਾ। ਤੁਸੀਂ ਵੀ ਬਾਰਡਰ ਸੀਲ ਕਰਤੇ। ਪਹਿਲੀ ਜੂਨ ਨੂੰ ਬਾਰਡਰ ਸੀਲ ਕਰ ਗਿਓ। ਕੀ ਬੋਟਾ ਪੰਜਾਬੀਆਂ ਦੀ ਇਕੱਲੇ ਪੰਜਾਬ ਦੀ ਪਾਰਟੀ ਨੂੰ ਪਾਉਗੇ ਦਿੱਲੀ ਵਾਲੇ ਕਿਸੇ ਨੂੰ ਨਹੀਂ ਵੋਟ ਦਿੰਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਨਾਲੇ ਤੁਸੀਂ ਕੱਲ ਆ ਵੀ ਯਾਦ ਰੱਖਿਓ ਪਹਿਲੀ ਜੂ 40 ਸਾਲ ਪਹਿਲੇ ਕੀ ਹੋਇਆ ਸੀ 인ਦਰਾ ਗਾਂਧੀ ਨੇ ਟੈਂਕਾਂ ਤੋਂ ਪਾਣਾ ਨਾਲ ਹਰ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ 40 ਸਾਲ ਪਹਿਲੇ ਐਸੀ ਪਹਿਲੇ ਜੂ ਖਰੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਹਰੇਕ ਤੱਕ ਹਜ਼ਾਰਾਂ ਬਹਿਨਾਂ ਪਰਾਂ ਦਾ ਕਤਲਿਆ ਹੋਇਆ ਉਹਦਾ ਅਨਸਾਫ਼ ਨਹੀਂ ਮਿਲਿਆ ਤੇ ਜਿਹੜੇ ਕੌਮ ਨੂੰ ਭੁੱਲ ਜਾਂਦੀ ਹੈ ਜਿਹੜੇ ਲੋਕ ਭੁੱਲ ਜਾਂਦੇ ਆ ਕਿ ਸਾਡੇ ਤੇ ਕਿੰਨਾ ਏਡਾ ਵੱਡਾ ਸਾਡੇ ਤੇ ਹਮਲਾ ਹੋਇਆ ਉਹ ਕਿ ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਦਾਂਗੇ ਇਸ ਕਰਕੇ ਮੈਂ ਆਈ ਕਹਿਣਾ ਚਾਹਣਾ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਤੇ ਦਸਿਆਂ ਦੇ ਰਸਤੇ ਚੱਲਦੀ ਹੈ ਸਰਬੱਤ ਦਾ ਭਲਾ ਸੋਚਦੀ ਹੈ ਸਾਰੇ ਧਰਮਾਂ ਦਾ ਸਤਕਾਰ ਕਰਨ ਵਾਲੀ ਪਾਰਟੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਤਰੱਕੀ ਤੇ ਲਿਆਉਣ ਵਾਲੀ ਪਾਰਟੀਆਂ ਦੂਜੀਆਂ ਪਾਰਟੀਆਂ ਇੱਕ ਦਰ ਨੂੰ ਦੂਜੇ ਨਾਲ ਲੜਾਉਂਦੀਆਂ ਐ ਵੋਟਾਂ ਖਾਤ ਅਸੀਂ ਸਾਰਿਆਂ ਨੂੰ ਜੋੜਦੇ ਆਂ ਇਕੱਠੇ ਕਰਦੇ ਆਂ ਸਾਨੂੰ ਪਤਾ ਐ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਰਹੂਗੀ ਸੱਚੇ ਸਾਰੇ ਭਰਾਵਾਂ ਨੂੰ ਰਹਿਣ ਆ ਸੋਚ ਆਪੀ ਸੀ ਕੌਮ ਦੀ ਐ ਆਪਣੀ ਕੌਮ ਸੈਕੂਲਰ ਸੋਚ ਦੀ ਕੌਮ ਐ ਸਰਪੱਤੇ ਭਲੇ ਦੀ ਗੱਲ ਕਰਦੀ ਐ ਆਪਾਂ

ਸਭ ਤੋਂ ਪਹਿਲੇ ਬਾਦਲਪਿੰਡ ਦੇ ਸਰਪੰਚ ਬਣੇ। ਉਹਦੇ ਬਾਅਦ ਪੁਲਾਰਕ ਸਭਾ ਦੀ ਚੋਣ ਲੜੇ, ਫਿਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਕੇ ਜਿੱਤੇ, ਚੇਅਰਮੈਨ ਬਣੇ, ਫਿਰ ਐਮ.ਐਲ.ਏ ਬਣੇ, ਐਫ.ਪੀ. ਸਹਾਰੀਆਂ ਪੌੜੀਆਂ ਚੜੀਆਂ। ਇੱਥੇ ਲੋਕ ਹੈ ਜਿਹੜੇ ਮਿੰਟ ਚੁੱਪ ਤੇ ਜਣਾ ਚਾਹੁੰਦੇ ਆ। ਆਹ ਭਗਵਾਨ ਤੁਮ ਦੇਖ ਹੀ ਆ। ਸਿੱਧਾ ਮਜ਼ਾਕ ਕਰਦਾ ਕਰਦਾ ਆਪਣੇ ਸਾਰਿਆਂ ਦਾ ਮਜ਼ਾਕ ਕਰਦਾ ਉਹਨੇ। ਉਹ ਵੀ ਦੇਖਦੇ ਸਾਨੂੰ ਹਸਦਾ ਸੀ। ہوں ہس کو بنا کے پن کی جنتا رو رہی پھر آمنا دارو بھی کے رات کو بیٹھا کہ میں کرنا ایس کر کے آ لیڈر بندے ایک رات نہیں یہاں پہ پہ سال لگ جاتے ہیں تجربہ ہوں ਸਰਕਾਰ ਚਲਾਉਣੀ ਐ ਨਹੀਂ ਕਿ ਕਿਸ ਨੂੰ ਬੈਡੀ ਫੜਾ ਦਿਓ ਬੱਚੇ ਨੂੰ ਕਿਰੀ ਬੱਚਾ ਜਮਾ ਕੇ ਆਹ ਕਾਰ ਫੜ ਕੇ ਚੱਲ ਪਾ ਐਕਸੀਡੈਂਟ ਹੋਣਾ ਹੀ ਐ ਸ਼ੋਮਨੀ ਕਾਲੀਦਾਦੀ ਲੀਡਰਸ਼ਿਪ ਦਿੱਤੇ ਜਰ ਮੈਂ ਦੇਖੂ ਪੂਨੇ ਸਾਲ ਦੇ ਤੱਕ ਹੀ ਆ ਬਦਲ ਸਾਹਿਬ 16 ਸਾਲ ਸੱਚ ਜਿਵੇਂ ਕੋਈ 10 ਸਾਲ ਪਏ ਬਦਲ ਸਾਹਿਬ ਵੱਡਿਆਂ ਨੂੰ ਐਨੇ ਸੇ ਚ ਰੱਖਿਆ ਗਿਆ 16 ਸਾਲ ਐਨੇ ਸੇ ਚ ਬਦਲ ਸਾਹਿਬ ਨੇ ਨਹੀਂ ਕਿਹਾ ਕੁੰਦਰ ਸਾਹਿਬ ਨੇ ਨਹੀਂ ਕਿਹਾ ਬਰਬਰਾ ਸਾਹਿਬ ਨੇ ਨਹੀਂ ਕਿਹਾ ਕਿ ਸਾਨੂੰ ਛੱਡ ਦਿਓ ਐਨਐਸ ਹੈ ਵਡੇ ਪਾਲਤ ਸਾਹਿਬ ਨੂੰ ਕੁੰਬ ਡੂਰ ਜੇਚ ਰੱਖਿਆ 3 ਸਾਲ ਜੱਪਰਪੁਰ ਦੇ ਅੱਛਾ ਦੇ ਅਸਾਮ ਦੀ ਜੇਲ੍ਹ ਚ ਰੱਖਿਆ 2 ਸਾਲ ਉਹ ਕੋਈ ਨਹੀਂ ਕਹਿੰਦਾ ਮੈਨੂੰ ਯਾਦ ਆ ਜਦੋਂ ਮੇਰੀ ਭੈਣ ਦਾ ਵਿਆਹ ਸੀ ਸਰਕਾਰ ਕਹਿੰਦੀ ਤੁਸੀਂ ਦਰਖਾਸਤ ਦੇ ਦਿਓ ਪਰੋਲ ਲੈ ਲਓ WhatsApp ਨਹੀਂ ਨਹੀਂ ਦਰਖਾਸਤ ਉਹ ਅਕਾਲੀ ਤਾਂ ਦੀ ਸੋਹਿਆ ਜੀ ਜਵਾਬ ਨਾ ਮੰਗੀ ਨੀ ਕਿਤੇ ਭਾਵੇਂ ਰੱਖੋ ਤੈਨੂੰ ਆਪਾਂ ਨੂੰ ਸ਼ਹੀਦਾਂ ਦੀ ਜਥੇ ਬੰਦੀ ਕਹਿੰਦੇ ਆ। ਅਸੀਂ ਕੌਮ ਸ਼ਹੀਦਾਂ ਦੀ ਕੌਮ ਕਹਿੰਦਾ ਪਾਕੀ ਸ਼ਹੀਦਾਂ ਦੀ ਜਥੇ ਬੰਦੀ ਕਹਿੰਦਾ ਕਹਿੰਦਾ। 103 ਸਾਲ ਪੁਰਾਣੀ ਪਾਕੀ ਹੈ। ਕੌਮ ਦੀ ਪਾਕੀ ਹੈ। ਆ ਨਾ ਧਰਨ ਵਾਲੀ ਹੈ ਨਾ ਜ਼ੁਲਮ ਸਹਿਣ ਵਾਲੀ ਹੈ। ਇਸ ਕਰਕੇ ਅਸੀਂ ਸਾਨੂੰ ਕਹਿ ਦੇਣ ਨੂੰ ਦੱਸਣਾ ਪੈ ਗਿਆ ਅਸੀਂ ਨਹੀਂ ਮੰਨਤਾ ਕਰਾਂਗੇ ਨਾ ਇਹ ਖੰਮ ਸਰਦੋ ਸਰਦੋ ਕਰ। ਆ ਫਰਕ ਹੈ। ਆਯੂ ਮੈਂ ਕੀ ਆਪ ਸੋਚ ਹੈ ਇੱਕ ਸਾਲ ਚ ਪੰਥਕ ਨਹੀਂ ਹੋ ਸਕਦਾ ਪੰਥ 133 ਸਾਲ ਜਿਨੇ ਈਸ਼ੋਕਰ ਦੇਖੋ ਪੰਥ 55 ਸਾਲ ਸਾਨੂੰ ਅਗੇ ਬਾਲਰ ਸਾਹਿਬ ਦੇ ਨਾਲ 55 55 ਸਾਲ 20 20 ਸਾਲ 40 40 ਸਾਲ ਇਸ ਤੱਕ ਕਿ ਮੈਂ ਬੇਨਤੀ ਕਰਨਾ ਜੇ ਆਪਣੀ ਕੌਮ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰਤਾ 7 ਸਾਲ ਪਹਿਲੇ ਕੋਇਆ ਕੀ ਕੋਨੇ ਸਾਹਮਣੇ ਹੈ ਖੋੜੇ ਬਾਟਰਾ ਦੇ ਇਹਨਾਂ ਨੇ ਤੁਹਾਨੂੰ ਕਾਂਸੈਪਟ ਇਹ ਜੇ ਕਾਲੀਦਾ ਦਾ ਰਾਜ ਹੁੰਦਾ ਹਿੰਮਤ ਨਹੀਂ ਸੀ ਇਥੇ ਥੋੜੇ ਲੋਕ ਸਨ ਆਪਣਾ ਸੁਭਾਏ ਦੂਜੀ ਸੈਂਟਰ ਕਿਵੇਂ ਕਰ ਚੁੱਕੇ ਇਹਨਾਂ ਦੀ ਹਿੰਮਤ ਨਹੀਂ ਹੋਣੀ ਸੀ ਖੋੜੇ ਰਾਜ ਇਹਨਾਂ ਧੱਕਾ ਤੇਰੀ ਜਾਂਦੇ ਗਿਆ ਤੁਸੀਂ ਕਮਜ਼ੋਰ ਕਰਤਾ ਉਹਨਾਂ ਨੇ ਕੀ ਕੀਤਾ ਉਹਦੇ ਬਾਅਦ ਤੱਕ ਹਜ਼ੂਰ ਸਾਹਿਬ ਜਿਹੜਾ ਆਪਣਾ ਤਖਸਾਲ ਹੈ ਅੱਜ ਤੱਕ ਹਜ਼ੂਰ ਸਾਹਿਬ ਉੱਤੇ ਆਰਐਸਐਸ ਦੀ ਪੂਰਾ ਕੰਟਰੋਲ ਹੈ ਉਹਨਾਂ ਨੇ ਐਕਟ ਪਾਸ ਕਰਕੇ ਪਰਾਂਏ ਬੰਦੇ ਕੰਨ ਕੱਟਾ ਤੇ ਆਪਣੇ ਬੰਦੇ ਬਾੜ ਕੇ ਤੱਕ ਪਟਨਾ ਸਾਹਿਬ ਦੇ ਕੰਟਰੋਲ ਲੈ ਲਿਆ ਦਿੱਲੀ ਗੁਜਰਾ ਪ੍ਰਬੰਧਕ ਕਮੇਟੀ ਦੇ ਕੰਟਰੋਲ ਲੈ ਲਿਆ ਥੋੜੀ ਜੋਗਨੀ ਗੁਜਰਾ ਪ੍ਰਬੰਧਕ ਕਮੇਟੀ ਜਿਹੜੇ ਗਰੇਵ ਨਹੀਂ ਤੋੜ ਸਕੇ ਉਹਨਾਂ ਨੇ ਤੋੜ ਕੇ ਹਰਿਆਣਾ ਬਣਾਤਾ ਤੇ ਬਣਾਇ ਕਿਉਂ ਦਾਦੂਵਰ ਵਰਗੇ ਕਿ ਆਪਾਂ ਕਿ ਕਿਹਨੇ ਮਸੀਂ ਦਾਦੂਵਰ ਪੰਥਕ ਬਣ ਗਏ ਲੋਕ ਮਨਪੰਥਕ ਬਣ ਕਿਹੜੇ ਪੰਥਕ ਹੈ ਕੱਲੇ ਝੋਲਾ ਪਾਉਣ ਨਾਲ ਤਾਂ ਨਹੀਂ ਪੰਥਕ ਬਣ ਜਾਂਦੇ مگر کون ہے مگر طاقت مول کی ایجنسیاں لگیا ہے جڑی لگی تھوڑی قوم نو کمزور کرنا چاہندی ہے تھوڑی قوم دی چتھے بندی نو تھوڑی قوم دی فوج نو کمزور کرنا چاہندی ہے اس کر کے پہچانی ہے ہڑے بھی بٹھانی ہے بہت ہے لوگ لکھن شکلاں شکلا مے لکھن پتہ نہیں ہے کڈا بڑا پنتھر تھا پر پر تقریب پیچھے ہو دے مگر شیطان پکڑ لے گی جڑی اپنی نو توڑ پھاڑ کر کے انہوں پتہ ہے ਅਤੇ ਦਿੱਲੀ ਹੈਗੀ ਪਾਰਟੀ ਨੂੰ ਪਤਾ ਹੈ ਕਿ ਆਪਣੀ ਤਾਕਤ ਆਪਣੀ ਏਕਤਾ ਹੈ ਆਪਣੀ ਤਾਕਤ ਆਪਣੀ ਪਾਰਟੀ ਹੈ ਆਪਣੀ ਤਾਕਤ ਸ਼੍ਰੀ ਕਾਲ 택 ਸਰ ਦੀ ਇਹ ਸਤ ਤੋ ਦਾ ਜੱਟ ਸਾਰੇ ਇਕੱਠੇ ਹੋਣਾ ਦੀ ਥੱਲੇ ਕੋਈ ਤਾਕਤ ਨੂੰ ਹਕੂਮਤ ਨਾਲ ਘਟ ਰਚੇ ਸੁ ਮੈਂ ਜਿਆਦਾ ਸਮਾਂ ਲੈਣਾ ਚਾਹਦਾ ਇਨਕੇ ਸ਼ਰਮਾ ਜੀ ਮੇਰੇ ਵੀਰ ਹੈ ਦੇਖੋ ਇਹਨਾਂ ਨੂੰ ਜਿਤਾਉਣਾ ਬਹੁਤ ਮੁਰੀ ਹੈ ਬਹੁਤ ਮੁਰੀ ਹੈ ਤੇ ਜੈਦਾ ਮਾਹੌਲ ਬਣਿਆ ਮੈਂ ਤੁਹਾਨੂੰ ਅੱਜ ਤੱਕ ਫੌਜ ਕਰ ਲਈ ਲੱਗ ਰਹੀ ਹੈ ਤੁਹਾਡੀ ਸਾਡੇ ਵਾਸਤੇ ਬੜਾ ਸੁੱਖਾ ਸੀ

ਇੰਨੇ ਸਾ ਜੇਪ ਜਾਂਦੀ ਲੋੜ ਨਹੀਂ ਜੀ ਅਸੀਂ ਤੋਂ ਹਉਦੇ ਕਦੇ ਰਹੇ ਤੇ ਮੁੱਖ ਮੰਤਰੀ ਕਿੰਦੇ ਚਲੂ ਬਣੇ ਰਹੇ ਤੇ ਮੁੱਖ ਮੰਤਰੀ ਬਣੇ ਰਹੇ ਜੇਨਾ ਜਾਂਦੀ ਲੋੜ ਹੀ ਨਹੀਂ ਬੀਜੇਪੀ ਦਾ ਜਿਲ੍ਹਾ ਸੰਧਾਨਾ ਵੀ ਕਹਿੰਦਾ 27 ਚੱਕਰ ਦੀ ਦਲਦੀ ਹੈ ਬੋਲੇ ਸੋਨਹਾਰ ਅੱਛਾ ਹੋ ਗਿਆ ਜੀ ਪ੍ਰਧਾਨ ਜੀ ਤੁਹਾਡੇ ਨਾਲ ਤੂੰ ਤੋ ਐਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਨਾ ਸੁਣਾ ਆ ਲੜਾਈ ਥੋਡੀ ਹੈ ਕੌਮ ਦੀ ਪੰਜਾਬੀਆਂ ਦੀ ਲੜਾਈ ਹੈ ਇੱਕ ਪਾਸੇ ਤੁਸੀਂ ਹੋ ਇੱਕ ਪਾਸੇ ਕਿਸਾਨ ਗਰੀਬ ਮਜ਼ਦੂਰ ਪੰਜਾਬੀ ਹੈ ਦੂਜੇ ਪਾਸੇ ਦਿੱਲੀ ਵਾਲੇ ਹੁਕਮਰਾਨ ਹੈ ਪੰਜ ਆਦੀ ਮੰਨਣਾ ਨੂੰ ਵੋਟਾਂ ਪਾ ਕੇ 13 ਦੀਆਂ 13 ਸੀਟਾਂ ਜਿਤਾ ਦਿਓ ਵਾਹੀ ਰੁਜੀ ਕਾ ਖਾਲਸਾ ਵੇ